ਓ ਕੀੜਿਆਂ ਵਾਲੇ, ਇਹਦੇ ਨਾਂ ਕੀ ਕੀ? ਮੰਮੀ, ਮੰਮੀ। ਇੱਕ ਨਾਂ ਰੱਖਿਆ ਈ ਮੰਮੀ। ਇੱਕ ਦੇ ਦੋਸਤਾਂ ਨੇ ਕੀ ਨਾਂ ਰੱਖਿਆ ਹੈ?
ਸੀਰੀ।
ਸਿਰੀ। ਜਗਸੀਰੀ।
ਸੀਰੀ, ਸੀਰੀ।
ਕੱਲਾ ਸੀਰੀ ਕਹਿੰਦੇ ਆ।
ਜਗਸੀਰ ਨੂੰ ਸੀਰ।
ਇੱਕ ਨਾਂ ਹੋਰ, ਸਕੀਰੀ।
ਸਕੀਰੀ।
ਆਪਣੀ ਸਕੀਰੀ ਉਹ ਜੱਗੇ। ਜੱਗੇ। ਕੀੜੇ ਕੂੜੇ ਤੇ ਨਹੀਂ ਕੱਢਦਾ ਪਿਆ ਆਪਦੇ ਅੰਦਰ ਬੈਠਾ। ਬੋਲਦਾ ਨਹੀਂ ਪਿਆ। ਇੱਕ ਨਾਂ ਹੋਰ ਕੋਮਲ ਨੇ ਰੱਖਿਆ ਹੈ, ਕਿਹੜਾ?
ਮੱਝ।
ਨਾ ਨਾ, ਭੂਤਰਿਆ ਸਾਂਢ ਨਹੀਂ ਨਾਲੇ ਤਾਂ।
ਭੂਤਰੇ ਸਾਂਢ ਉਹੀ ਹੋ ਗਿਆ।
ਮੱਝ ਵੀ ਕਹਿੰਦੀ ਹੁੰਦੀ ਆ।
ਸਾਂਢ ਤੇ ਮੱਝ 'ਚ ਫਰਕ ਹੀ ਨਹੀਂ ਹੈਗਾ। ਕਾਮਨ ਸੈਂਸ ਵੇਖ ਲਓ, ਮੱਝ ਤੇ ਸਾਂਢ 'ਚ ਫਰਕ ਹੀ ਨਹੀਂ ਹੈਗਾ।
ਹੈਗਾ ਇਹ ਫਰਕ।
She is intelligent girl.
ਇਹ ਸਾਂਢ ਉਦੋਂ ਬਣਦਾ ਜਦੋਂ
ਪਤਾ ਨਹੀਂ ਹੁਣ, ਨਹੀਂ ਪਤਾ ਲੱਗਣ ਦਿਆ ਸਰਕਾਰੀ ਸਕੂਲ ਚ 12ਵੀਂ ਕੀਤੀ।
ਹਾਂ। ਨਹੀਂ, ਇਹ ਜਦੋਂ ਸਬਜ਼ੀ 'ਚ ਜਾਂਦਾ ਉਦੋਂ ਸਾਂਢ ਬਣ ਜਾਂਦਾ।
ਸਾਰੀਆਂ ਸਬਜ਼ੀਆਂ ਮੇਧੋਂ ਦਾ।
ਨਾ ਨਾ, ਦੂਜਾ
ਵੇਖੋ ਮਟਰ ਦਾ ਕੀ ਹਾਲ ਕੀਤਾ।
ਨਾ ਨਾ, ਸਿੰਗ ਮਾਰ ਕੇ ਸਾਰੀਆਂ ਮੂਲੀਆਂ ਪੱਟ ਦਿੰਦਾ ਇੱਕ ਏਰੀ 'ਚ।
ਤੇ ਹੋਰ।
ਸਹੀ ਗੱਲ ਆ। ਜਾ ਉਧਰ ਵੀ ਜਾ, ਕੀ ਆਂਦਾ ਹੈ, ਵੇਖ ਕੇ ਕੀੜੇ ਕੂੜੇ ਤੇ ਨਹੀਂ ਕੱਢਣ ਡਿਆ। ਏਦਾਂ ਨਹੀਂ ਖੜ ਕੇ ਬਣਾਈ, ਪਰ ਚੱਪਲਾਂ ਪਹਿਲੇ ਲਾ ਗਿਆ।
Good morning, pineapple, looking very good, very nice.
ਦੱਸ ਵੀ ਦੇ ਨਾ, ਐਵੇਂ ਕਿਉਂ ਬੈਠਾ ਹੈ?
What happen? So guys, ਗੱਲ ਇਹ ਹੋਈ ਕਿ ਇਹਨੇ ਜਾਣਾ ਸੀਗਾ।
ਅੱਜ ਸਵੇਰ ਦਾ ਸਾਡੇ ਦਾਲੇ ਹੋਇਆ ਸੀ, ਮੈਂ ਬਰਥਡੇ ਪਾਰਟੀ ਤੇ ਜਾਣਾ। ਮੈਂ ਕਿਹਾ ਮੈਂ ਤੇਰਾ ਮੇਰਾ ਰਿਸ਼ਤਾ ਖਤਮ, ਜੇ ਤੂੰ ਵੀ, ਇਹਦੇ ਪੇਪਰ ਚੱਲ ਰਹੇ ਨਾ ਪਲੱਸ 2 ਦੇ, ਨਹੀਂ ਜਾਣ ਦੇਣਾ।
ਅੱਛਾ।
ਤੇ ਸਵੇਰ ਦਾ ਸਾਡਾ ਦਿਮਾਗ ਖਾਣ ਡਿਆ ਸੀ ਵੀ ਮੇਰੇ ਵੱਲੋਂ ਹਾਂ ਹੋ ਜੇ। ਮੈਂ ਹਾਰ ਕੇ ਹੁਣ ਅੱਕੀ ਨੇ ਸ਼ਾਮ ਦੇ ਟਾਈਮ, ਕਿੰਨਾ ਟਾਈਮ ਹੋਇਆ ਅੱਜ ਖੁਸ਼?
4 ਵਜੇ।
4 ਵੱਜ ਗਏ ਤੇ ਮੈਂ ਕਹਿਤਾ ਵੀ ਮੈਨੂੰ ਨਹੀਂ ਪਤਾ, ਤੂੰ ਜਾਣੇ ਤੇਰੇ ਪਾਪਾ ਜਾਣੇ, ਤੂੰ ਉਹਨਾਂ ਨੂੰ ਫੋਨ ਕਰਕੇ ਪੁੱਛ ਲੈ। ਉਹਨਾਂ ਨੇ ਵੀ ਇੱਕੋ ਆਨਸਰ ਚ ਕਹਿਤਾ ਵੀ ਨਹੀਂ ਜਾਣਾ।
ਠੇਂਗਾ ਦੇ ਦਾ ਠੇਂਗਾ।
ਹੁਣ ਬਹਿ ਗਿਆ ਢਿੱਲਾ ਹੋ ਕੇ, ਹੁਣ ਇਸ ਕਰਕੇ ਤਾਂ ਹੀ ਇਹਨੂੰ ਮਜ਼ਾਕ ਕਰਦੇ ਪਏ।
ਉਧਰ ਭਾਂਡੇ ਬੜੇ ਖੜਕਣ ਡਏ ਨੇ।
ਦੋਸਤਾਂ ਦਾ ਫੋਨ ਆਇਆ ਤੇ ਫੋਨ ਚੱਕ ਕੇ ਮੇਰੇ ਕੰਨ ਨਾਲ ਲਾ ਦਿੰਦਾ ਹਮੇਸ਼ਾ। ਐਤਕੀ ਮੈਂ ਇਹਦੀ ਇਹ ਟ੍ਰਿਕ ਨਹੀਂ ਚੱਲਣ ਦਿੱਤੀ। ਫੇਰ ਜੱਗਾ ਡੌਨ, ਸੱਚ ਡੌਨ ਵੀ ਇਹਦਾ, ਜੱਗਾ ਡੌਨ ਵੀ ਨਾ ਹੈ।
ਨਹੀਂ, ਉਹ ਗਾਣਾ ਸੁਣਿਆ?
ਜੱਗਾ ਡਾਕੂ।
ਚੇਲੇ ਪੱਕੇ ਆ ਬੇਬੇ ਬਾਪੂ ਦੇ, ਡਿਪਟੀ ਪੋਤੇ, ਨਹੀਂ, ਚੇਲੇ ਪੱਕੇ ਆ ਜੱਗੇ ਡਾਕੂ ਦੇ, ਡਿਪਟੀ ਪੋਤੇ ਆ ਬੇਬੇ ਬਾਪੂ ਦੇ।
ਮਤਲਬ ਮੈਨੂੰ ਤਾਂ ਸਮਝ ਨਹੀਂ ਆਈ ਕੀ ਬੋਲਿਆ।
ਗਾਣੇ ਦਾ ਇੱਕ ਡਾਇਲੋਗ ਐ ਐਵੇਂ।
ਹਾਂ।
ਦੂਜਾ, ਚੇਲੇ ਪੱਕੇ ਆ ਜੱਗੇ ਡਾਕੂ ਦੇ, ਡਿਪਟੀ ਪੋਤੇ ਆ ਬੇਬੇ ਬਾਪੂ ਦੇ।
ਹਾਂ, ਡਿਪਟੀ ਤਾਂ ਬਹੁਤ।
ਤੇ ਗਾਣੇ 'ਚ
ਡਿਪਟੀ ਇਹ ਸਾਰੀ ਦਿਹਾੜੀ ਅੰਦਰ ਬੈਠਾ ਰਹਿੰਦਾ, ਸਾਰੀ ਦਿਹਾੜੀ ਬਸ ਅੰਦਰ। ਪਤਾ ਨਹੀਂ, ਜਿਵੇਂ ਨਵੀਂ ਵਿਆਹੀ ਵਹੁਟੀ ਵੀ ਬੋਰ ਹੋ ਜਾਂਦੀ ਆ ਉਹਦੇ ਕਮਰੇ 'ਚ ਬਹਿ ਬਹਿ ਕੇ, ਉਹਨੂੰ ਵੀ ਆਖੀਦਾ ਆ ਜਾ ਸਾਡੇ 'ਚ ਬਹਿ ਜਾ। ਇਹ ਵਹੁਟੀ ਨੂੰ ਗਾਇਸ ਵੀਰੇ ਕੋਈ ਕੱਢੋ ਇੱਥੋਂ। ਸਾਨੂੰ ਤਾਂ ਕਿਤੇ ਕੀੜੇ ਕੂੜੇ ਤਾਂ ਨਹੀਂ ਪੈ ਗਏ। ਕਹਿੰਦੇ ਨਾ ਕੀੜੇ ਦਾ ਕੁੱਤਾ ਅੰਦਰ ਨੂੰ ਭੱਜਦਾ ਹੈ, ਇਹਦਾ ਵੀ ਉਹੀ ਹਾਲ ਆ, ਅੰਦਰ ਨੂੰ ਭੱਜਦਾ।
ਹੂੰ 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 ਹੂੰ।
ਬਾਹਰ ਬਸ ਜਾਂ ਸਕੂਲੇ ਜਾਣਾ ਤੇ ਜਾਂ ਦੋਸਤਾਂ 'ਚ ਰਹਿਣਾ ਬਸ। ਅੱਜ ਪਹਿਲੀ ਵਾਰੀ ਮਾਂ ਪਿਓ ਦਾ ਪਿਆਰ ਦਾ ਲਾਜ ਰੱਖੀਏ ਵੀ ਅੱਜ ਨਹੀਂ ਜਾ ਰਿਹਾ।
ਹੂੰ।
ਆਮ ਵਾਲੇ ਆਪੀ। ਗਾਇਸ ਵੀਰੇ ਬੋਲੋ ਕੁਛ। ਕੈਮਰਾ ਜਦੋਂ ਦਾ ਵੇਲਾ ਆਉਣ ਬੋਲੇ ਹੀ ਨਹੀਂ ਕੁਛ। ਪਹਿਲਾਂ ਵੇ ਕਿਵੇਂ ਤੜਫਣ ਡਿਆ ਸੀ, ਜਿਵੇਂ ਤੜਫਣੀ ਮਿੱਟੀ ਲੱਗੀ ਹੁੰਦੀ।
ਹੂੰ। ਡੈਡੀ ਵੀ ਆ ਗਏ ਮੈਨੂੰ ਲੱਗਦਾ।
ਆ ਗਏ।
ਨਹੀਂ, ਉਹ ਤਾਂ ਸੱਚ ਸਕੂਟੀ ਤੇ ਗਏ ਨੇ।
ਮੱਲਾਂ ਦੇ ਆ ਵੀ।
ਹੂੰ।
ਮੱਝ ਤਾਂ ਸ਼ਾਂਤੀ ਹੋ ਗਈ ਏ। ਹੋਰ ਕਿਤੇ ਮੇਰੀ ਇੱਕ ਫੈਂਟੀ ਨਾ ਲਾ ਦੇ।
ਨਹੀਂ ਹੁਣ ਕੈਮਰਾ ਨਹੀਂ ਤੇਰੇ ਫੈਂਟੀ ਲੱਗੀ, ਹੁਣ ਬੋਲਦੇ ਸਾਰਾ ਗੁੱਸਾ ਕੱਢ ਦੇ ਜਿੰਨਾ ਵੀ ਤੈਨੂੰ ਹੈਗਾ ਨਾ ਅਗਲਾ ਪਿਛਲਾ। ਅਮਨ ਕੈਮਰਾ ਚਾਲੂ ਹੁਣ ਜੋ ਮਰਜ਼ੀ ਬੋਲਦਾ।
ਨਾ ਨਾ, ਗੱਲ ਸੁਣੋ, ਦੂਜਾ ਉਹ ਹੁੰਦਾ ਨੀ ਦੂਜਾ ਜੋ ਗੁੱਸਾ ਚ ਭੂਤਰਿਆ ਹੋਵੇ ਸਾਂਢ, ਕਦੇ ਕਿਸੇ ਨੂੰ ਵੀ ਐ ਸਿੰਗ ਮਾਰ ਕੇ ਚੱਲ ਜੂਗਾ। ਜੱਗੇ ਦਾ ਉਹ ਕੰਮ ਆ, ਇਹਨੂੰ ਜਦੋਂ ਉਹਦਾ ਚਪੇੜ ਮਾਰ ਕੇ ਚੱਲ ਜਾਂਦਾ।
ਸਹੀ ਗੱਲ। ਸਹੀ ਗੱਲ ਏ।
ਸਹੀ ਗੱਲ। ਵਿਚਾਰੀਆਂ ਪਹਿਲਾਂ ਹੀ ਇੱਥੇ ਹੱਥ ਰੱਖ ਲੈਂਦੀਆਂ ਹੈ।
ਸਹੀ ਗੱਲ ਏ।
ਇਹ ਤੁਹਾਡਾ ਡਾਇਲੋਗ ਹੀ, ਮੈਂ ਤਾਂ ਨਹੀਂ।
ਮੈਂ ਕਿਹਾ ਖੁਸ਼ ਸਾਂਢ ਕਹਿੰਦਾ, ਸਾਂਢ ਨਹੀਂ ਸਾਂਢ।
ਸਾਂਢ। ਇਹ ਹਿੰਦੀ ਬੱਚਾ ਨਾ ਥੋੜਾ ਜਿਹਾ, ਪੂਰਾ ਪੰਜਾਬੀ ਨਹੀਂਗਾ।
ਸਾਂਢ ਬੋਲਿਆ ਮੈਂ, ਸੱਸੇ ਛੱਡ।
ਸਾਂਢ।
ਹਾਂ ਬੋਲ ਬੋਲ ਬੋਲ। ਆਪੇ ਹੀ ਬਸ ਲਿਆ।
ਸਾਣ ਸੱਸੇ ਕੰਨਾ ਨਾਣਾ ਹਨਾ।
ਜੱਗੇ ਤੇਰੀ ਸਹੇਲੀ ਆਈ ਓ ਬਾਹਰ।
ਜੱਗੇ ਜਾ,
ਜਿਹਦੇ ਨਾਲ ਮੰਗਣੀ ਹੋਈ ਸੀਗੀ।
ਹਾਂ।
ਜੱਗੇ ਜਾ, ਉਹ ਵੇਟ ਕਰਨ ਡਈ ਥੱਲੇ, ਉਹਨੇ ਵੀ ਬਰਥਡੇ ਤੇ ਜਾਣਾ ਹੈ। ਹੈਗਾ ਏ।
ਹੁਣ ਨੀ ਇਹਨੇ ਬੋਲਣਾ।
ਹੁਣ ਨਾ ਬੋਲਿਆ ਮਾਂ ਦਾ ਪੁੱਤ, ਹੁਣ ਤਾਂ ਜੀਭ ਥੱਲੇ ਪਤਾ ਨਹੀਂ ਦੰਦਾਂ ਥੱਲੇ ਕੀ ਆ ਗਿਆ ਇਹਦੇ। ਜਦ ਸਿਰ ਨੇ ਲਿਬੜਿਆ ਤਿਬੜਿਆ ਹੋਣਾ ਤੇ ਇਹਨਾਂ ਦੀਆਂ ਭੂਆ ਨੇ ਆ ਕੇ, ਮੱਪੋ ਨੇ ਤੇ ਮੰਨੂ ਨੇ ਇਹਨਾਂ ਨੂੰ ਫਿਰ ਵੀ ਪਾਰੀਆਂ ਕਰੀ ਜਾਣੀਆਂ। ਤੇ ਨਾਲੇ ਮੈਨੂੰ ਆਖਣਾ, ਹਾਏ ਨੀ ਭਾਬੀ, ਜੇ ਕਿਸੇ ਦਾ ਜਵਾਕ ਇੰਨਾ ਲਿਬੜਿਆ ਹੋਇਆ ਆਪਾਂ ਕਦੇ ਨਾ ਇੰਨੀਆਂ ਪਾਰੀਆਂ ਲਈਏ, ਆਪਦੇ ਜਵਾਕ ਹੀ ਪਿਆਰਾ ਲੱਗਦਾ।
ਇਹ ਗਾਲਾਂ ਵੀ ਬੜੀਆਂ ਕੱਢਦਾ ਹੁੰਦਾ ਸੀਗਾ। ਉੱਥੇ ਜਾ ਕੇ ਮੈਨੂੰ ਹਜੇ ਕਹਿੰਦੇ ਆ, ਦੂਜੇ ਮਾਮੇ ਹੋਣੀ ਕਹਿੰਦੇ।
ਹਾਂ ਗਾਲਾਂ। ਇਹਦੀ ਸਭ ਤੋਂ ਜ਼ਿਆਦਾ ਆਪਦੀ ਭੂਆ ਨਾਲ ਬਣਦੀ ਹੁੰਦੀ ਸੀ, ਮੱਪੋ ਨਾਲ।
ਹੂੰ, ਮੇਰੀ ਨਹੀਂ ਅਜੇ ਨਹੀਂ ਬਣਦੀ ਹੁੰਦੀ।
ਉਦੋਂ ਤਾਂ ਤੂੰ ਤਾਂ ਹੈ ਹੀ, ਤੂੰ ਦੱਸੋ ਚੋਂ ਜਦੋਂ ਵਿਆਹ ਹੋ ਗਿਆ ਤੂੰ 4 ਮਹੀਨਿਆਂ ਦਾ ਸੀ ਜਦੋਂ ਤੇਰੀ ਭੂਆ ਦਾ ਵਿਆਹ ਹੋ ਗਿਆ।
ਮੈਂ ਛੋਟਾ ਹਾਂ। ਮੈਂ ਉਦੋਂ ਹੁੰਨਾ। ਨਾ ਨਾ, ਜਦੋਂ ਆਉਂਦੇ ਹੁੰਦੇ ਸੀ ਉਦੋਂ ਵੀ। ਉਦੋਂ ਵੀ ਮੈਂ।
ਤੂੰ ਸਮਰਾਟ ਨਾਲ ਮੁੜ ਕੇ ਖੇਡਦਾ ਰਹਿੰਦਾ ਹੁੰਦਾ ਸੀ।
ਹਾਂ, ਉਹ ਫਿਰ ਵੀ ਵੇਲੋ ਕੀ ਚੱਕਰ ਸਮਰਾਟ ਨੂੰ ਮੇਰਾ ਨਾ। ਹੂੰ।
ਹੁਣ ਆ ਗਿਆ, ਬਣਾ ਲਾ।
ਆ।
ਆ ਗਿਆ ਬੌਸ, ਬਿਗ ਬੌਸ।
<laughs>
ਅੱਜ ਤਾਂ ਤੈਨੂੰ thank you ਬੋਲਣਾ ਚਾਹੀਦਾ। ਸਾਰੇ ਪਰਿਵਾਰ ਕੇ ਚੱਪਲ ਨੇ। ਅੱਜ ਤਾਂ ਤੇਰਾ thank you ਬੋਲਣਾ ਚਾਹੀਦਾ। ਇੱਥੇ ਗਿੱਲਾ ਸੀ ਥਾਂ, ਮੈਂ ਤਾਂ ਰੱਖਿਆ ਸੀਗਾ। ਤੇ ਤੂੰ ਤਾਂ ਵੱਡੀ ਬਲਾ ਸਾਡੇ ਘਰੋਂ ਲਾਹੀ ਅੱਜ।
ਕਿਹੜੀ?
ਵੱਡੀ ਬਲਾ।
ਕਿਉਂ?
ਸਵੇਰ ਦਾ ਸਾਡੇ ਨਾਲ ਲੜੋ ਲੜਈਆ, ਘੁਲੋ ਘੁਲਈਆ।
ਕਾਹਦਾ?
ਬਰਥਡੇ ਤੇ ਜਾਣਾ।
ਬਰਥਡੇ ਨਾ ਜਾਣਾ।
ਰਹਿ ਗਿਆ ਮੌਤ ਦੀ ਝੱਗ ਵਾਂਗੂ।
ਜੀ ਜੀ।
ਇਹ ਪ੍ਰੋਗਰਾਮ ਤੇ ਜਾਣਾ।
ਕੋਈ ਪ੍ਰੋਗਰਾਮ ਨਹੀਂ।
ਬਰਥਡੇ ਤੇ ਗਿਆ ਮੁੰਡਾ ਉਹਦੇ ਨਾਲ।
ਹਾਂ ਹਾਂ, ਮੈਂ ਤਾਂ ਹੀ, ਮੈਨੂੰ ਤੁਸੀਂ ਦੱਸੀ ਨਾ ਸਵੇਰੇ ਸਟੋਰੀ।
ਕੀ ਹੋਇਆ?
ਭੈਣ ਚੋ ਫਸ ਗਿਆ ਉਹ।
ਦੱਸਿਓ ਮਾੜਾ ਜਿਹਾ।
ਮੁੰਡਾ ਗਿਆ ਬਰਥਡੇ ਤੇ ਘਰੋਂ। ਉੱਥੇ ਕੁੜੀ ਦੇ ਮੁੰਡੇ ਹੋਰ ਆਏ। ਤੇ 12 ਕਿਲੋ ਹੈਰੋਇਨ ਫੜੀਜੀ ਉਹਨਾਂ ਕੋਲ। ਉਹ ਨਜਾਇਜ਼ ਆ ਮੁੰਡਾ।
ਨਜਾਇਜ਼ ਫਸਿਆ ਏ।
ਉਹ ਤਾਂ ਆਂਹਦੇ ਸਾਡਾ ਮੁੰਡਾ ਤਾਂ ਬਾਹਰ ਹੀ ਨਹੀਂ ਜਾਂਦਾ।
ਹਾਂ, ਚੰਗਾ ਭਲਾ ਮੁੰਡਾ ਫਸਿਆ ਏ। ਇਹ ਥੋੜੀ ਕਿ ਕਈ ਵਾਰੀ ਸਮੇਂ ਦਾ ਨਹੀਂ,
ਮੁੰਡੇ ਉੱਥੇ
ਸਮਾਂ ਨਹੀਂ ਚੰਗਾ ਹੈਗਾ। ਹੁਣ ਇਹ ਬੁਲਟਾਂ ਤੇ ਜਾਂਦੇ ਨੇ, ਰੱਬ ਨਾ ਕਰੇ ਕਿੰਨੀਆਂ, ਮੇਰੀ ਜਾਨ ਓਨਾ ਚਿਰ ਮੈਂ ਭਲਾ ਨਹੀਂ ਬੋਲਦੀ, ਪਰ ਮੇਰੀ ਮੁੱਠੀ 'ਚ ਹੁੰਦੀ ਜਿੰਨਾ ਚਿਰ
ਧਕ ਧਕ ਨਹੀਂ, ਉਹ ਵੜੇ ਹੋਏਗੀ ਧਕ ਧਕ ਹੋ ਰੇ ਲੈ।
ਹਨੇਰੇ ਆਉਣ ਦਾ ਮਤਲਬ ਕੀ ਬਣਦਾ? ਹਨੇਰੇ ਆਉਂਦੇ ਨੇ ਕੋਈ, ਅੱਜ ਕੱਲ੍ਹ ਦੀ ਜਨਰੇਸ਼ਨ ਸਮਝਦੀ ਨਹੀਂ ਇਹਨਾਂ ਚੀਜ਼ਾਂ ਨੂੰ। ਮਾਂ ਪਿਓ ਲਈ ਵੱਡਾ ਦੁਖਾਂਤ ਆ।
ਚੱਲ ਚੱਲ ਕਿਤੇ।
ਰੁੱਸ ਜਿਓ ਕੋਈ ਨਹੀਂ, ਕਿੰਨਾ ਕੁ ਚਿਰ ਰੁੱਸੇ ਰਹੋਗੇ? ਆਪੇ ਮੰਨੋਗੇ।
ਨਹੀਂ।
ਹਾਂ, ਜ਼ਰੂਰੀ ਤੇ ਨਹੀਂ ਸਾਰੇ ਅਟੈਂਡ ਕਰਨੇ ਆ। ਥੋੜਾ ਜਿਹਾ ਜੇ ਮਾਂ ਪਿਓ ਤੁਹਾਨੂੰ ਅੰਡਰਸਟੈਂਡ ਕਰਦਾ, ਤੁਸੀਂ ਵੀ ਕਰੋ। ਮੈਂ ਤਾਂ ਸਾਰਿਆਂ ਬੱਚਿਆਂ ਨੂੰ ਕਹਿੰਦੀ ਆ, ਸਾਰੇ ਮਾਂ ਪਿਓ ਨੂੰ ਕਹਿੰਦੀ, ਥੋੜੀ ਜਿਹੀ ਸਖਤੀ ਰੱਖੋ, ਡਰਨ ਦੀ ਕੋਈ ਲੋੜ ਨਹੀਂ ਹੈਗੀ। ਜਿੰਨੀ ਸਖਤੀ ਰੱਖੋਗੇ, ਓਨਾ ਹੀ ਤੁਹਾਡੇ ਬੱਚਿਆਂ ਦਾ ਭਵਿੱਖ ਵਧੀਆ ਰਹੂਗਾ।
ਗੱਲ ਨਾ ਜਵਾਕੋ, ਗੱਲ ਨਾ ਸੁਣੋ, ਐ ਆਪਦੇ ਪਕਾਓ।
ਨਹੀਂ।
ਪਰ ਕੰਮ ਕਰਾਇਆ ਕਰੋ ਯਾਰ, ਰਾਈਟ ਆ। ਇੱਧਰ ਵੇਖੋ, ਸਵੇਰ ਦਾ ਲੱਗਾ ਨੌ ਚੈਪਟਰ, ਨੌਵੇਂ ਚੈਪਟਰ ਤੇ ਆਇਆ ਸਵੇਰ ਦਾ।
ਜਗਸੀਰ ਨੂੰ ਦੋ ਕੰਮ ਦੱਸੇ ਤੇ ਡੇਢ ਹੀ ਕਰਦਾ ਵਿੱਚੋਂ, ਡੇਢ ਤੋਂ ਵੀ ਘੱਟ, 1.25 ਹੀ। ਖੁਸ਼ ਨੂੰ ਦੱਸੇ ਕੰਮ ਤੇ ਖੁਸ਼ ਨਹੀਂ ਕਰਦੇ ਆਪਦੇ ਟਾਈਮ।
ਅੰਕਲ ਜੀ ਦੀ ਵੀ।
ਵੈਸੇ ਕੰਮ ਨਾ ਦੱਸਿਓ, ਮੇਰੀ ਬੇਇੱਜ਼ਤੀ ਹੋ ਜਾਣੀ।
ਫਿਰ ਕੀ, ਆਪਦਾ ਘਰ ਦਾ ਕੰਮ ਕਰਨਾ, ਆਪਦਾ ਕੰਮ ਕਰ।
ਕਿਤੇ ਨਾ ਕਿਤੇ ਅਗਲੇ ਨੂੰ ਬਹਾਨਾ ਮਾਰ ਜਾਂਦਾ ਵੀ ਮੇਰਾ ਨਹੀਂ ਟਾਈਮ ਹੈ।
ਰਾਈਟ।
ਬਹਾਨਾ ਕੀ ਵੀ।
ਤੇ ਗਾਇਜ਼, ਇੰਡੀਆ ਜਿੱਤ ਗਈ ਆ।
ਵਧਾਈਆਂ ਭਰਾਵਾ ਤੇਰੀ।
Champions trophy.
ਤੇਰੀ ਇੰਡੀਆ।
ਰੋਹਿਤ ਸ਼ਰਮਾ ਰਿਟਾਇਰਮੈਂਟ ਲੈ ਗਿਆ ਸੱਚ।
ਕਦੋਂ?
ਲੈ ਗਿਆ।
ਨਹੀਂ, ਕੱਲ੍ਹ ਉਹਨੇ ਕਿਹਾ ਨਹੀਂ।
ਲੈ ਗਿਆ, ਇੰਟਰਵਿਊ ਚ ਬਾਅਦ ਚੋਂ ਲੈ ਗਿਆ। ਕੋਹਲੀ ਨੇ ਲਈ ਵਰਲਡ ਕੱਪ ਉਹ 2027 ਦਾ ਖੇਡੂਗਾ।
ਵਿਰਾਟ ਕੋਹਲੀ ਅਜੇ ਲਾਲਚੀ ਹੈ।
ਲਾਲਚੀ ਨਹੀਂ, ਉਹਦੀ ਫਿਟਨੈਸ ਪਤਾ ਕਿੰਨੀ ਆ? ਉਹ ਕਹਿ ਦੂ ਕੋਈ 40 ਸਾਲਾਂ ਦਾ।
ਮੈਂ ਵੀ ਫਿੱਟ ਹੀ ਆ, ਮੈਨੂੰ ਵੀ ਲੈ ਜਾਓ।
ਨਹੀਂ, ਗੱਲ ਸੁਣੋ, ਮੇਰੀ ਗੱਲ ਸੁਣੋ ਇੱਧਰ। ਉਹਨੇ ਨਾ ਇੱਕ ਦਿਨ ਸੈਂਚੁਰੀ ਮਾਰੀ ਤੇ ਉਹਦੇ ਚੋਂ ਉਹਨੇ 70 ਰਨ ਭੱਜ ਕੇ ਕੱਢੇ ਵੇਲੋ।
ਇੰਨਾ ਫਿੱਟ ਆ।
ਉਹਦੀ ਫਿਟਨੈਸ ਤੋਂ, ਉਹ 70 ਸਾਲ ਦਾ ਤੇ ਉਹਦੇ ਸਿਕਸ ਪੈਕ ਵੇਖੋ ਨਾ ਡੈਡੀ। ਕੋਹਲੀ ਦੇ।
70 ਸਾਲ ਦਾ ਵਿਰਾਟ ਕੋਹਲੀ?
40, 40। 40 ਤੋਂ ਦੋ ਘੱਟ।
ਮੈਂ ਵੀ ਸ਼ੌਕ ਹੋ ਗਈ, ਮੈਂ ਕਿਹਾ 70 ਸਾਲ ਦਾ।
ਉਹਦੇ ਬਾਪੂ ਦੀ ਉਮਰ ਹੀ ਦੱਸ।
ਨਹੀਂ, ਧੋਨੀ, ਉਹਦਾ ਬਾਪੂ ਤਾਂ ਵਿਚਾਰਾ ਕਿੰਨੇ ਚਿਰ ਦਾ ਨਹੀਂ ਹੈਗਾ। ਦੂਜਾ ਧੋਨੀ ਵੇਖ ਲਓ, ਧੋਨੀ ਮੈਨੂੰ ਲੱਗਦਾ ਹੋਊਗਾ 53 ਦਾ ਹੁਣ, ਤੇ ਉਹ ਛੱਕਾ ਐ, ਛੱਕਾ ਇਧਰ ਨੂੰ, ਛੱਕਾ ਉਧਰ ਨੂੰ।
ਗਾਇਸ, ਸਾਨੂੰ ਮਟਰ ਲੱਭੇ ਡਿੱਗੇ ਰਾਹ 'ਚ, ਅਸੀਂ ਕੱਢ ਕੱਢ ਕੇ ਤੇ ਫਰੀਜ਼ ਕਰਕੇ ਰੱਖਣ ਡਏ। ਨਹੀਂ, ਮੈਂ ਤਾਂ ਕਿਹਾ ਗੁਲਾਬ ਲਿਆਇਆ ਤੇ ਆਪਾਂ ਕੁਛ ਬਣਾਵਾਂਗੇ ਉਹਨਾਂ ਦਾ। ਆ ਕੀ ਬਣਾਤਾ? ਚੰਨ ਵਲੌਗ। ਵਿਹਲੇ ਨੂੰ ਕੋਈ ਕੰਮ ਨਹੀਂ ਲੱਭਾ। ਚੰਜ਼ ਲਿਖਣਾ ਸੀ, ਜ਼ੈਡ।
ਹੈਂ?
ਚੰਜ਼ ਜ਼ੈਡ ਨਾਲ।
ਫਲਾਵਰ ਖਤਮ ਹੋ ਗਏ।
ਫਲਾਵਰ ਜਾਂ ਤਾਂ ਹੋਰ ਲੈ ਆਉਂਦਾ। ਸੋਹਣਾ ਬਣ ਗਿਆ ਨਾ। ਇੱਕ ਵਿੱਚ ਦਿਲ ਵੀ ਪਾਉਣਾ ਸੀ। ਸੋਹਣਾ ਹੈ। ਗੁੱਡ। 5 ਚੋਂ 5 ਨੰਬਰ। ਤੇ ਗਾਇਜ਼ ਵੇਖੋ, ਇਹ ਵਿਹਲੇ ਪਿਓ ਪੁੱਤ ਸਾਰੀ ਦਿਹਾੜੀ।
ਰੇਂਜ ਨਹੀਂ ਆਉਂਦੀ।
ਵਧੀਆ ਗੱਲ ਆ। ਸਾਰੀ ਦਿਹਾੜੀ ਬਸ ਆਹ ਕੁਛ। ਕੀ ਵੇਖਣ ਡਏ ਜੇ ਹੁਣ? ਹੁਣ ਮੇਰਾ ਸਵਾਗਤ ਕਰਦਾ ਪਿਆ।
ਰੇਂਜ ਵੇਖਣ ਡਏ ਕਦੋਂ ਆਉਂਦੀ।
ਹੁਣ ਝਾੜੂ ਮਾਰ ਦਿਓ।
ਤੁਸੀਂ ਰੇਂਜ ਵੇਖੋ ਤੇ ਅਸੀਂ ਓਨਾ ਚਿਰ ਚ ਰੋਟੀ ਪਾਣੀ ਖਤਮ ਕਰ
ਤੁਸੀਂ ਝਾੜੂ ਮਾਰੋ ਫਿਰ ਹੁਣ। ਮੈਂ ਬਣਾਇਆ ਨਾ, ਝਾੜੂ ਮਾਰੋ।
ਨੋ, ਵੇਖਿਆ ਖਲਾਰੇ ਪਾਤੇ। ਹੁਣ ਉੱਤੇ ਪੈਰ ਨਾ ਰੱਖ ਕੇ ਸਾਰੇ ਉਹ ਲੱਗ ਜਾਣੇ ਦਾਗ ਫਰਸ਼ ਤੇ। ਸਫਾਈ ਪਤਾ ਕਿੱਡੀ ਔਖੀ ਕਰੀਦੀ। ਤੇ ਗਾਇਜ਼, ਇੱਥੇ ਮੈਂ ਸਬਜ਼ੀ ਨੂੰ ਤੜਕਾ ਲਾਤਾ ਤੇ ਦੁੱਧ ਸੁਬਹ ਨਹੀਂ ਸੀ ਉਬਾਲਾ ਦਵਾਇਆ, ਹੁਣ ਉਬਾਲਾ ਦਵਾ ਰਹੀ ਹਾਂ। ਕੁਛ ਭਾਂਡੇ ਧੋਤੇ ਆ, ਕੁਛ ਜੋੜਤੇ ਆ, ਵੇਖੋ ਗਲਾਸ, ਤੇ ਓਨੇ ਹੀ ਭਾਂਡੇ ਫੇਰ ਹੋ ਰਹੇ। ਬਾਕੀ ਆਟਾ ਆਪਾਂ ਗੁੰਨ ਕੇ ਤੇ ਬਣਾਉਣੇ ਆ ਫੁਲਕੇ। ਅੱਜ ਸ਼ਾਮ ਦੀ ਸਾਡੀ ਇਦਾਂ ਦੀ ਰੂਟੀਨ ਹੁੰਦੀ ਆ। ਮੈਂ ਹੁੰਨੀ ਕਿਚਨ 'ਚ, ਇਹ ਹੁੰਦੇ ਟੀਵੀ ਅੱਗੇ, ਤੇ ਉਹ ਸਾਡਾ ਪੜ੍ਹਾਕੂ ਬੱਚਾ ਪੜ੍ਹਦਾ ਘੱਟ ਆ, ਦੇਖਿਓ, ਤੇ ਫੋਨ ਜ਼ਿਆਦਾ ਵੇਖਦਾ। ਇਹ ਆ ਦੇਖੋ, ਮਾੜਾ ਦਿਖਾਈਂ ਕੀ ਪੜ੍ਹਦਾ ਪਿਆ, ਦਿਖਾਈਂ।
ਬਾਇਓ।
ਠੀਕ ਆ, ਪੜ੍ਹ ਹੀ ਰਿਹਾ।
ਬਾਇਓ।
ਤੇ ਦੇਖੋ, ਇਹ ਬੈੱਡ ਤੇ ਤਾਂ ਆਹੀ ਖਿਲਾਰੇ ਮਿਲਣਗੇ ਤੁਹਾਨੂੰ। ਤੇ ਬਾਕੀ ਇਹਦੀ ਰਜਾਈ ਅੱਜ ਕੱਢ ਕੇ ਬਾਹਰ ਰੱਖਤੀ, ਨਹੀਂ ਤਾਂ ਰਜਾਈ ਸਾਰੀ ਦਿਹਾੜੀ ਰਜਾਈ ਦਾ ਖਹਿੜਾ ਨਹੀਂ ਛੱਡਦਾ। ਤੇ ਵੇਖੋ ਮੇਰੇ ਚੰਨ ਵਲੌਗ ਦਾ ਕੀ ਹਾਲ ਕਰਤਾ, ਕੁੱਟ ਪੈਣੀ ਚਾਹੀਦੀ ਤੈਨੂੰ।
ਤੇ ਬਾਕੀ ਅੱਜ ਦੀ ਕੁਛ ਤੇ ਕੱਲ ਨੂੰ ਵਲੌਗ ਬਣਾਵਾਂਗੇ ਪ੍ਰੋਪਰ। ਤੇ ਅੱਜ ਤੇ ਕੱਲ ਦੀ ਆਪਾਂ ਕਲਿੱਪਸ ਜਿਹੜੀਆਂ ਐਡ ਕਰਕੇ ਤੁਹਾਨੂੰ ਵਲੌਗ ਦੇ ਵਿੱਚ ਦਿਖਾਂਗੇ। ਤੇ ਸ਼ਾਮ ਦਾ ਬਾਹਰ ਦਾ ਵਿਊ, ਵਾਓ, ਕਿੰਨੀ ਸੋਹਣੀ ਹਵਾ ਠੰਡੀ ਠੰਡੀ। ਤੇ ਬਾਹਰ ਇੰਨਾ ਕੁ ਹਨੇਰਾ ਹੋ ਗਿਆ, ਲਾਈਟਾਂ ਜਗ ਚੁੱਕੀਆਂ, ਰੋਡ ਤੇ ਆ ਜਾ ਰਹੀਆਂ ਚੀਜ਼ਾਂ। ਤੇ ਆ ਖੜੀ ਡੇਜ਼ੀ। ਡੇਜ਼ੀ, ਹੈਲੋ। ਦੇਖੋ, ਡੇਜ਼ੀ ਹੁਣ ਥੋੜੀ ਜਿਹੀ ਸਹੀ ਹੋ ਗਈ। ਅੱਗੇ ਤਾਂ ਇੰਨੀ ਵੀ ਨਹੀਂ ਪੂਛ ਹਿਲਾਉਂਦੀ ਸੀ, ਬਹੁਤ ਸੈਡ ਫੀਲ ਕਰਦੀ ਸੀ ਕਿਉਂਕਿ ਸਾਰੇ ਬੱਚੇ ਚਲੇ ਗਏ ਇਹਦੇ, ਤੰਗ ਬਹੁਤ ਕਰਦੇ ਸੀ ਇਹਨੂੰ ਵਿਚਾਰੀ ਨੂੰ, ਵੱਡੇ ਹੋ ਚੁੱਕੇ ਸੀ ਤੇ ਇਸ ਕਰਕੇ ਅਸੀਂ ਦੇਤੇ। ਬਹੁਤ ਸੈਡ ਫੀਲ ਕਰਦੀ, ਪਹਿਲਾਂ ਤਾਂ ਪੂਛ ਵੀ ਨਹੀਂ ਹਿਲਾਉਂਦੀ, ਆਵਾਜ਼ ਮਾਰਿਆ, ਹੁਣ ਇੰਨੀ ਕੁ। ਤੇ ਬਾਕੀ ਤੁਸੀਂ ਦੇਖ ਸਕਦੇ ਹੋ ਬਾਹਰ ਦਾ ਵਿਊ, ਕਿੰਨਾ ਸੋਹਣਾ ਵਿਊ ਆ। ਤੇ ਚਲੋ ਹੁਣ ਆਪਾਂ ਰੋਟੀ ਪਾਣੀ ਬਣਾ ਕੇ ਖਾ ਕੇ ਤੇ ਸੌਂ ਜਾਂਗੇ। ਉਹ ਗਾਇਸ, ਸਾਡਾ ਸਟੋਰ ਰੂਮ ਆ, ਉਹਨੂੰ ਇਗਨੋਰ ਕਰਿਓ। ਉੱਥੇ ਸਾਡੇ ਕੱਪੜੇ ਆ, ਉਹ ਟੋਕਰੀ ਦੇਖੋ ਉੱਤੋਂ ਤੱਕ ਫੁੱਲ ਹੀ ਰਹਿੰਦੀ। ਵੈਸੇ ਥੱਲੇ ਦਾ ਜ਼ਰੂਰਤ ਦਾ ਸਮਾਨ ਵਿੱਚ ਪਿਆ ਹੋਇਆ, ਜ਼ਰੂਰਤ ਦਾ ਮਤਲਬ ਕਹਿ ਲਓ ਵੀ ਜ਼ਰੂਰਤ ਦਾ ਤਾਂ ਨਹੀਂ ਕਹਿ ਸਕਦੇ, ਚਲੋ ਕੋਈ ਵੇਸਟੇਜ ਸਮਾਨ ਟੋਕਰੀ 'ਚ ਸੁੱਟਿਆ ਹੋਇਆ ਹੈ ਜਿਨ੍ਹਾਂ ਨੂੰ ਘੱਟ ਵਰਤੀਦਾ, ਤੇ ਬਾਕੀ ਉੱਤੇ ਕੱਪੜੇ ਰੱਖ ਦਿੰਦੇ ਆ ਧੋਣ ਵਾਲੇ, ਉੱਤੇ ਹੀ ਨਹੀਂ ਰੱਖਦੇ, ਥੱਲੇ ਵੀ ਸੁੱਟਦੇ। ਇਹ ਦੇਖੋ ਗਾਇਸ, ਇਹ ਤਾਂ ਪੱਕਾ ਹੀ ਹੈ ਨਾ, ਇੱਕ ਅੱਧਾ ਕੱਪੜਾ ਤਾਂ ਮੈਂ ਦੇਖਣਾ ਹੀ ਦੇਖਣਾ ਹੈ। ਅੱਜ ਬੜੀ ਕੋਸ਼ਿਸ਼ ਕੀਤੀ ਅੱਜ ਮੈਂ ਤੇ ਜਗਸੀਰ ਕਾਫੀ ਟਾਈਮ ਤੱਕ ਸਵੇਰ ਲੱਗੇ ਰਹੇ, ਤਾਂ ਹੀ ਵਲੌਗ ਨਹੀਂ ਬਣਾਇਆ। ਇਹ ਵਾਲੇ ਰੂਮ ਦੀ ਵੀ ਬਿਲਕੁਲ ਨੀਟ ਐਂਡ ਕਲੀਨ ਕੀਤਾ ਅਸੀਂ ਰੂਮ ਨੂੰ। ਤੇ ਦੇਖੋ ਗਾਇਸ ਗੱਦੀਆਂ, ਆ ਗੱਦੀਆਂ ਕਿਵੇਂ ਕਿੰਨੇ ਕੀਤੀਆਂ ਐਵੇਂ? ਥੱਲੇ ਕਿੰਨੇ ਸੁੱਟੀਆਂ ਗੱਦੀਆਂ? ਖੁਸ਼ ਦੇ ਕੰਮ ਇੱਥੇ ਖੁਸ਼ ਹੀ ਆਉਂਦਾ ਹੁੰਦਾ। ਤੇ ਮੈਂ ਸਾਰੇ ਸੋਫੇ ਬਾਹਰ ਕੱਢ ਕੇ ਚੰਗੀ ਤਰ੍ਹਾਂ ਬੈਠ ਕੇ ਝਾੜੂ ਪੋਚਾ ਕੀਤਾ। ਤੇ ਇੱਥੇ ਵੀ ਅਸੀਂ ਇਹਨਾਂ ਨੂੰ ਚੰਗੀ ਤਰ੍ਹਾਂ, ਵੇਖੋ ਗਾਇਸ, ਇੱਥੇ ਚੇਅਰਸ ਹਮੇਸ਼ਾ ਇੱਥੇ ਆ ਜਾਣੀਆਂ, ਬਸ ਫਿਰ ਇਹਨਾਂ ਨੇ ਚੁੱਕਣੀਆਂ ਨਹੀਂ। ਖਲਾਰੇ ਪਾਉਣ ਨੂੰ ਦੋਵੇਂ ਪਿਓ ਪੁੱਤ ਬਹੁਤ ਸ਼ੇਰ ਆ। ਤੇ ਇਸ ਰੂਮ ਦੀ ਵੀ ਅਸੀਂ ਬੈੱਡ ਉਰਾਂ ਨੂੰ ਕਰਕੇ ਤੇ ਬਾਕੀ ਆ ਡਰਾਅਰ ਸਾਰੇ ਕੱਢ ਕੇ ਚੰਗੀ ਤਰ੍ਹਾਂ ਅੱਜ ਸਫਾਈ ਕੀਤੀ। ਅੱਜ ਅਸੀਂ ਮੈਨੂੰ ਲੱਗਦਾ 12 ਵਜੇ ਰੋਟੀ ਖਾਧੀ ਹੋਣੀ ਹੈ ਨਾ। ਤੇ ਜੱਗੇ ਨੇ ਕੀਤੀ ਇਹਦੇ ਵਿੱਚ ਮੇਰੀ ਹੈਲਪ। ਤੇ ਜੱਗੇ, ਜੇ ਕੋਈ ਕੁੜੀ ਵੇਖਦੀ ਹੋਵੇ ਤੇ ਉਹਨੂੰ ਤਾਂ ਖੁਸ਼ ਹੋ ਜਾਣੀ ਵੀ ਜੱਗੇ ਨਾਲ ਵਿਆਹ ਕਰਾ ਲੈਨੇ ਆ, ਕੰਮ ਬਹੁਤ ਕਰਾਉਂਦਾ ਏ।
ਕੱਖ ਨਹੀਂ ਕਰਨਾ ਮੈਂ।
ਆਪਦੀ ਮੰਮੀ ਨਾਲ ਹੈਲਪ ਕਰਾਉਂਦਾ ਏ। ਗਾਇਸ, ਮੇਰੇ ਨਾਲ ਵੀ ਹੈਲਪ ਕਰਾਉਂਦਾ ਤੇ ਮੇਰੀ ਨੂੰਹ ਨਾਲ ਵੀ ਕਰਾਊਗਾ।
ਮੰਮੀ ਨਾਲ ਹੀ ਕਰਾਉਣਾ ਮੈਂ।
ਨਹੀਂ ਜੀ, ਮੇਰੇ ਨਾਲੋਂ ਜ਼ਿਆਦਾ ਡਰੇਂਗਾ ਫਿਰ ਤੂੰ।
ਡਰਨਾ ਹੀ ਪੈਣਾ ਹੈ ਗੱਬਰ ਸ਼ੇਰ। ਗੱਬਰ ਸ਼ੇਰ ਹੋ ਜਾਂਦੇ ਢੇਰ। ਤੇ ਆਹ ਵੀ ਸਾਡਾ ਗੱਬਰ ਸ਼ੇਰ ਜਲਦੀ ਢੇਰ ਹੋਊਗਾ ਲੱਗਦਾ ਹੈ। ਹਾਂਜੀ, ਗੱਬਰ ਸ਼ੇਰ ਹੋ ਜੂ ਢੇਰ।
ਹੋਇਆ ਹੋਇਆ, ਮਜ਼ਾਕ ਵੇਟ ਕਰੀ ਜਾਂਦਾ।
ਐ ਨਾ ਵਹੁਟੀ ਅੱਗੇ। ਮੰਨ ਗਿਆ, ਮੰਨ ਗਿਆ, ਮੰਨ ਗਿਆ, ਮੰਨ ਗਿਆ। ਓਵੇ ਉਧਰ ਵੀ ਢੇਰ ਹੋਇਆ ਪਿਆ ਤੇ ਤੁਸੀਂ ਨਾ ਹੋਵੋਗੇ?
ਨਾ।
ਕਰ ਲਿਆ ਢੇਰ?
ਨਾ।
ਜਦੋਂ ਉਵੇਂ ਨਾ ਢੇਰ ਹੋਵੇ ਤੇ ਫਿਰ ਅਸੀਂ ਇਮੋਸ਼ਨਲੀ ਢੇਰ ਕਰ ਲਈਦਾ ਏ।
Right, right.
ਸਾਡੇ ਕੋਲ ਸਾਰੇ ਤਰੀਕੇ ਹੈਗੇ ਕਾਕਾ ਬੱਲੀ। ਤੇ ਅਜੇ ਤੱਕ ਨੈਟਵਰਕ ਨਹੀਂ ਆਇਆ। ਇਹਦੇ ਨਾਲੋਂ ਚੰਗਾ ਮੇਰੀ ਹੈਲਪ ਕਰ ਦਿਓ, ਮੇਰੇ ਨਾਲ ਰੋਟੀਆਂ ਪਕਵਾ ਦਿਓ। ਖੁਸ਼ ਮੇਰੇ ਨਾਲ ਰੋਟੀਆਂ ਪਕਵਾਏਗਾ, ਪਕਵਾਏਗਾ।
ਜ਼ੀਰੋ।
ਚਲੋ ਗਾਇਜ਼, ਇਹਨਾਂ ਨੇ ਕੋਈ ਖਾਸ ਰਿਸਪੌਂਸ ਨਹੀਂ ਦੇਣਾ, ਇਹਨਾਂ ਨੂੰ ਗੱਲਾਂ ਕੈਮਰੇ ਸਾਹਮਣੇ ਘੱਟ ਆਉਂਦੀਆਂ। ਤੇ ਚਲੋ ਹੁਣ ਆਪਾਂ ਤੁਹਾਨੂੰ ਮਿਲਦੇ ਆ ਕੱਲ, ਕੱਲ ਵਾਲੇ ਵਲੌਗ 'ਚ। ਇੰਟਰਸਟਿੰਗ ਜਿਹਾ ਦਿਖਾਵਾਂਗੇ ਕੁਛ।
YouTube family ਆ, ਇੱਕ ਬਾਬਾ ਆਇਆ ਸੀ ਦਮ ਕਰਨ ਵਾਲਾ ਤੇ ਸੌਂ ਗਿਆ ਇੱਥੇ ਉਵੇਂ। ਵੇਖੋ ਸੁੱਤਾ।
ਬਸ ਕਰ, ਕਿੰਨੇ ਕੁ ਪੈਕਟ ਖਾ ਜਾਣੇ ਆ? ਕੀ ਹੋਇਆ ਜੇ ਲੈਸ ਤੇ ਮਿਲ ਗਏ ਆ ਤੇ? ਉਹ ਵੇਖੀ ਸਾਰਾ ਕਿੰਨਾ ਖਾਲੀ ਕਰਤਾ।
ਪੰਜ ਪੈਕਟ ਮੁਕੋਏ, ਕੋਈ ਨਹੀਂ।
ਹਜੇ ਗਾਇਜ਼ ਇਹਨਾਂ ਨੇ ਸਮੋਸੇ ਵੀ ਖਾਦੇ ਆ। ਸਮੋਸੇ ਖਾ ਕੇ ਤੇ ਹੁਣ ਉਹ ਪੈਕਟ ਵੀ ਖਾਲੀ ਕਰਨਾ, ਜਿੰਨਾ ਚਿਰ ਉਹ ਖਤਮ ਨਹੀਂ ਹੁੰਦਾ। ਅੱਬਲ ਤਾਂ ਸਾਰੇ ਕਹਿੰਦਾ ਪਿਆ ਨਾ ਲੈਸ ਤੇ ਮਿਲੇ।
ਸਹੀ ਗੱਲ ਹੈ। ਲੈਸ ਵਾਲੀ।
ਇਹਨਾਂ ਨੂੰ ਮੈਂ 85 ਵਾਰੀ ਕਿਹਾ, "ਨੀ ਕੁੜੀਓ ਖਾ ਲਓ, ਨੀ ਕੁੜੀਓ ਖਾ ਲਓ", ਕੁੜੀਆਂ ਵੇਖਣ ਹੀ ਨਾ। ਤੇ ਇਹਨਾਂ ਨੇ
ਇੱਕ ਪ੍ਰੂਫ ਦੇਵਾਂ ਗਾਇਸ, ਮੈਂ ਕੱਲੇ ਨਹੀਂ ਖਾਦੇ, ਉਹ ਵੇਖੋ, ਹਜੇ ਵੀ ਰੱਖੀ ਪਈ।
ਤੇ ਉਹ ਰੱਖੀ ਬੈਠੀ ਆ, ਮੈਂ ਉਹਨਾਂ ਨੂੰ ਅੱਧਾ ਪੈਕਟ ਦਿੱਤਾ ਜੇ, ਉਹਨਾਂ ਨੇ ਖੋਲਿਆ ਵੀ ਨਹੀਂ, ਅੱਧਾ ਮੈਂ ਖਾ ਲਿਆ ਏ।
ਮੈਂ ਤਾਂ ਆਹ ਖਾਣਾ ਏ, ਚਾਹ ਨਾਲ ਸਾਬਣ, ਹੋਮਮੇਡ ਸਾਬਣ ਖਾਣਾ ਮੈਂ। ਵੇਖੋ ਕਿੱਡਾ ਸੋਹਣਾ
ਆਹ ਸਾਬਣ ਦੀ ਸ਼ੌਕੀਨ ਆ ਗਾਇਜ਼, ਇਹਨੂੰ ਸਾਬਣ ਗਿਫਟ ਕਰ ਦਿਓ ਵਾਹਵਾ ਸਾਰਾ।
ਸਹੀ ਗੱਲ ਏ।
ਸਹੁਰੇ ਵੀ ਉਹੀ ਲੈ ਕੇ ਇਹਨੂੰ। ਤੇ ਸੌਦਾ ਵੇਖੀ ਬੈੱਡ ਤੇ ਲਿਆ ਕੇ ਰੱਖਤਾ ਗਧੇ ਨੇ। ਚੱਕ ਲੈ ਇੱਥੋਂ।
ਆਹ ਦੇਖੋ।
ਕਿੰਨਾ ਪਿਆਰਾ ਕਲਰ।
ਪ੍ਰਾਹੁਣਿਆਂ ਨੇ ਆਉਣਾ ਤੇ ਅਸੀਂ ਸਮੋਸੇ ਲਿਆਂਦੇ ਪ੍ਰਾਹੁਣਿਆਂ ਵਾਸਤੇ, ਸਾਡੇ ਤੋਂ ਵੇਟ ਨਹੀਂ ਹੋਈ, ਅਸੀਂ ਪਹਿਲਾਂ ਹੀ ਛਕ ਲਏ।
ਉਹ ਪਰਪਲ ਵੀ ਹੈਗਾ ਉੱਤੇ। ਉਹਨਾਂ ਨੇ ਵਲੌਗ ਵੇਖ ਕੇ ਕਹਿਣਾ।
ਉਹਨਾਂ ਨੇ ਕਹਿਣਾ ਕੀ, ਉਹਨੂੰ ਦੱਸ ਹੀ ਦੇਣਾ, ਇਹਨੂੰ ਪ੍ਰਾਹੁਣਾ ਵੀ ਆਪਦਾ ਹੀ ਆ। ਤੇ ਪਰ ਉਹਨੇ ਕਹਿਣਾ, "ਆ ਜਾਓ, ਬਹਿ ਜਾਓ, ਤੁਸੀਂ ਵੀ ਖਾਓ", ਤੇ ਅਸੀਂ ਕੀ ਕਵਾਂਗੇ ਵੀ ਅਸੀਂ ਤਾਂ ਛਕ ਲਏ।
ਅਸੀਂ ਆਂਦਾ ਹਿੱਸਾ ਪਹਿਲਾਂ ਹੀ ਦਾ ਲਿਆ।
ਹਾਂ, ਸਹੀ ਗੱਲ ਆ।
ਸਮੈਲ ਕਰਵਾ।
ਆ ਹਲਦੀ, ਹਲਦੀ ਦੀ ਸਮੈਲ ਇਹਦੇ ਚੋਂ ਕਾਹਦੀ ਆਉਂਦੀ, ਹੁਣ ਯਾਦ ਨਹੀਂ ਆ ਰਿਹਾ।
ਮੈਂ ਦੱਸਾਂ।
Lemon soap.
ਨਿੰਬੂ, ਨਿੰਬੂ ਦੀ।
ਹੁਣ ਕਹਿ ਤਾ ਮੈਂ ਲੈਮਨ ਸੋਪ ਤੇ ਕਹਿੰਦੇ ਨਿੰਬੂ ਦੀ।
ਤੂੰ ਪਤਾ ਲੱਗਦਾ ਨਿੰਬੂ ਦੀ ਆ।
ਨਹੀਂ ਜੀ, ਐਸੈਂਸ਼ੀਅਲ ਆਇਲ ਦੀ ਆ ਰਹੀ ਹੈ।
ਮੈਨੂੰ ਤਾਂ ਪਸੰਦ। ਤੁਸੀਂ ਕਿਵੇਂ ਲੈ ਲੈਂਦੇ ਜੀ? ਆ ਚੱਕ ਖਲਾਰਾ, ਮਸਾਂ ਚੁੱਕਿਆ ਏ, ਮੁੜ ਕੇ ਪੋਚੇ ਵਾਲੀ ਵੀ ਰੁੱਸ ਜਾਂਦੀ ਆ। ਤੈਨੂੰ ਪਤਾ ਤਾਂ ਹੈਗਾ ਏ ਗੱਬਰ। ਐ ਨਹੀਂ ਸੁੱਟਣਾ, ਬਿੰਨ ਚ ਸੁੱਟ ਇਹਨੂੰ। ਵੇਖਿਆ ਗਾਇਸ, ਐ ਕਰਦੇ ਐ ਪੈਰ ਨਾਲ। ਚਲੋ, ਇਹ ਬਾਲਕਨੀ ਕੋਈ ਬਿੰਨ ਥੋੜੀ ਆ। ਸਾਰੀ ਦਿਹਾੜੀ ਤੁਹਾਡੀ ਵੀਡੀਓ ਬਣਾਵਾਂ ਨਾ, ਮੈਨੂੰ ਲੱਗਦਾ ਤੁਸੀਂ YouTube ਫਾੜ ਦੋ।
ਇਹ ਤਾਂ ਉਂਝ ਹੀ ਫਾੜਿਆ ਹੋਇਆ ਏ।
ਚੱਲ ਕੋਮਲ, ਚੱਲੀਏ।
ਚੱਲ, ਚੱਲ।
ਚਲੋ, ਚਲੋ।
ਚਲੋ, ਚਲੋ।
ਖੁਸ਼, ਕਿਹੜਾ ਸਾਬਣ ਕਹਿੰਦੇ ਸੀ ਤੂੰ? ਕਿੱਥੇ ਆ?
20 ਰੁਪਈਆ ਦੇ ਦੋ ਲਾ ਕੇ।
ਇੱਧਰ ਵੇ ਹਿਸਾਬ ਕਿਤਾਬ ਕਿੱਡਾ ਕਰ
ਵੇਖ ਲਓ, ਮੂੰਹ ਤੇ 20 ਰੁਪਈਏ ਮੰਗੀ ਜਾਂਦਾ।
ਹਾਂ, ਐਡਾ ਕੰਜੂਸ।
ਢੇਲੀ ਦੀ ਤੁਸੀਂ ਤੇ 20 ਦਾ ਸਾਬਣ ਆ।
ਬੇਟੇ ਹਾਲ, ਇੰਨੀਆਂ ਸਸਤੀਆਂ ਤੇ ਨਹੀਂ ਕੁੜੀਆਂ।
ਉਹਦੀ ਨੀਤ ਖਰਾਬ ਲੱਗਦੀ, ਉਹਨੇ ਸੱਚੀ ਖਾ ਲੈਣਾ ਜੇ ਹਿਸਾਬ ਨਾਲ ਖੁੱਲੀ ਹੁੰਦੀ।
ਇੰਨੇ ਤਾਂ ਪੇਜ ਫਾੜ ਚੀੜ ਕਰਤੀ ਵਿਚਾਰੇ ਗਰੀਬ ਦੀ।
ਸ਼ੁਰੂ ਜਿਹਾ ਕਰੀਏ, ਮਾੜਾ ਜਿਹਾ ਸੁੰਘੀਏ ਇਹਨੂੰ, ਕੀ ਇਹਦਾ।
ਮਾੜੀ ਜੀ ਗੁੱਠ ਜੀ ਵੱਢ ਕੇ ਖਾ ਕੇ
ਵੇਖੀਏ। ਹੱਥ ਧੋ ਕੇ ਦੇਖੀਏ, ਮੇਰੇ ਹੱਥ ਗੰਦੇ ਹੋ ਗਏ।
ਉਧਰ ਵੇਖੋ ਕਿਵੇਂ ਹਨੇਰਾ ਹਨੇਰਾ ਲੱਗਦਾ ਪਿਆ ਅੱਜ। ਪਰਦੇ ਪਾਸੇ ਹੋ, ਪਾਸੇ ਹੋ। ਇੱਧਰ ਵੇਖੋ YouTube family, ਸਾਡੇ ਘਰ 'ਚ ਹਨੇਰਾ ਹਨੇਰਾ ਹੋਇਆ ਪਿਆ ਸੀ। ਸਾਰੇ ਪਰਦੇ ਅੱਜ ਬੰਦ ਕਰਤੇ ਤੇ ਐਂ ਲੱਗਦਾ ਜਿਵੇਂ ਘਰ 'ਚ ਹਨੇਰਾ ਹਨੇਰਾ ਹੀ ਆ।
ਖਾ ਲਾ, ਖਾ ਲਾ।
ਹੱਥ ਧੋ ਕੇ ਆਉਣਾ। ਉਹ ਵਾਓ।
ਸਾਰੇ ਪਰਦੇ ਬੰਦ ਕਰਤੇ ਨੀ, ਸਾਰੇ ਪਰਦੇ ਕੀ ਕਰਤੇ, ਕੀ ਕਹਿ ਸਕਦੇ ਆਪਾਂ ਆਹ ਵਾਲੇ?
Curtain are closed.
Closed ਸਾਨੂੰ ਵੀ ਪਤਾ ਹੈ, ਬੰਦ ਫਿਰ ਪੰਜਾਬੀ 'ਚ ਤਾਂ ਬੰਦ ਕਰਨੇ ਕਵਾਂਗੇ। ਠੀਕ ਆ, ਫਿਰ ਆਪਾਂ ਗਲਤ ਨਹੀਂ ਹੈਗੇ। ਕੀ ਲੱਭ ਗਿਆ? ਦੱਸੀਂ।
ਦੀ ਟੈਸਟ ਹੁੰਦਾ ਪਿਆ।
ਲੱਗਦਾ ਝੱਗ ਝੁੱਗ ਵਾਹਵਾ ਬਣੀ।
ਝੱਗ ਵਾਹਵਾ ਬਣੀ ਹੋਣੀ, ਝੱਗ ਦਾ ਕੀ ਫਾਇਦਾ, ਝੱਗ ਨਾਲ ਤਾਂ ਫਿਰ ਸਸਤਾ ਫਿਰ ਸੌਦਾ।
ਵਾਹਵਾ ਲਾ ਕੇ ਨੇ ਝੱਗ।
ਦਿਖਾ।
ਕਿੰਨਾ ਕਰੇਗਾ ਬਈ?
ਹਾਏ, ਕਿੰਨਾ ਕੂਲ ਹੈ।
ਆਹੋ, ਜਦੋਂ ਮੈਂ ਉਦੋਂ ਵੀ ਟੱਚ ਕਰਦੀ ਸੀ ਤੇ ਉਹ ਵਿੰਗਾ ਹੁੰਦਾ ਸੀਗਾ।
ਸੁੰਘ ਕੇ ਦੇਖ।
ਥੱਲੇ ਗੰਦ ਨਾ ਪਾਈਂ, ਮੈਨੂੰ ਤਾਂ ਇਹ ਆ ਵੀ ਥੱਲੇ ਪਾਣੀ ਓ ਪਾਣੀ ਕਰ ਦੇਣਾ ਤੂੰ।
ਸੁੰਘਾਉਂਦਾ ਐ ਕਰਕੇ।
ਅੱਜ YouTube family ਤੁਹਾਨੂੰ ਆਪਾਂ, ਜਿਵੇਂ ਕੱਲ ਆਪਾਂ ਕੋਮਲ ਦੀ ਐਕਟਿੰਗ ਵਿਖਾਈ ਸੀ ਤੇ ਅੱਜ ਖੁਸ਼ ਐਕਟਿੰਗ ਕਰੂਗਾ। ਕੀ ਬਣਨ ਜਾ ਰਿਹਾ?
ਮੇਰੇ ਤੋਂ ਕੱਖ ਨਹੀਂ ਹੁੰਦਾ।
ਨਹੀਂ, ਤੂੰ ਹੁਣੇ ਕੀ ਆਫ ਕੈਮਰਾ ਹੁਣੇ ਕੀ ਬਣਿਆ ਸੀ? ਓਗੀ ਬਣਿਆ ਸੀ।
ਉਹ ਕੀ ਹੁੰਦਾ ਹੈ? ਉਹ ਬਿੱਲਾ ਆ।
ਐ ਬਿੱਲਾ ਜਿਹਾ ਬਣ ਕੇ ਵਿਖਾ।
ਨਾ, ਮੈਂ ਕਿੱਥੋਂ ਬਣ
ਨਹੀਂ, ਕਰ ਐਕਟਿੰਗ।
ਕੀ ਐਕਟਿੰਗ? ਮੈਂ ਹੁਣ ਐ ਕਰਕੇ ਤੁਰਨਾ ਹੈ?
ਨਹੀਂ, ਨਹੀਂ।
ਭੋਲੀਆਂ ਗੱਲਾਂ।
ਚੱਲ।
ਆਵਾਜ਼ ਕੱਢ।
Let's start, 1, 2, 3.
Ki 1, 2?
ਗੋ। ਜਿਵੇਂ ਤੂੰ, ਲੋ ਮੁਝੇ ਭਈਆ, ਬਚਾ ਲੋ ਮੁਝੇ।
ਹਾਂ।
ਮੈਂ ਹੀ ਬੋਲ ਲੈਣੀ ਫਿਰ, ਇਹਦੀਆਂ ਮਿੰਨਤਾਂ ਐਵੇਂ ਕੱਢਣੀਆਂ।
ਨਹੀਂ, ਬੋਲੇ ਬੋਲੇ, ਤੁਸੀਂ ਕਿਉਂ ਬੋਲਦੇ ਆ?
ਪਤਾ ਨਹੀਂ, बचा लो मुझे ਕਹਿਣਾ।
ਨਹੀਂ ਨਾ, ਥੋੜੀ ਨਾ ਕਲੀਅਰ ਬੋਲਿਆ।
ਵਧੀਆ ਬੋਲਿਆ।
ਕਿੰਨਾ ਸੋਹਣਾ ਬੋਲਿਆ ਏ।
भैया, बचा लो मुझे, ये कॉकरोच मुझे बहुत तंग कर रहे हैं।
आज इन कॉकरोचों की खैर नहीं है।
ਹੁਣ ਜੈਕ, मैं तो पापा हूँ। ਨਹੀਂ, ਰੁਕ ਜਾ। ਇਹ ਜੱਗਾ ਕਰਦਾ ਹੁੰਦਾ ਬੜਾ ਵਧੀਆ। ਇਹ ਜੈਕ ਦੀ ਆਵਾਜ਼ ਜੱਗਾ ਬੜੀ ਵਧੀਆ ਕਰਦਾ ਹੁੰਦਾ।
ਕਢਾਈ ਉਹਦੇ ਤੋਂ।
ਕਢਾਊਗਾ। ਇਹ ਤੁਹਾਨੂੰ ਪਤਾ ਤੰਨਾ ਤੰਨਾ ਆਊ ਆਊ ਕਰਦਾ ਹੁੰਦਾ ਇਹਨੇ।
ਹੈਗਾ ਵੀ ਪਾਪਾ ਜਿਹਾ ਹੀ ਆ।
ਨਹੀਂ, ਨਹੀਂ, ਹੋ ਗਈ ਦੀ ਕਰਦਾ, ਤੂੰ ਜੈਕ ਦੀ ਕਰਦੀ ਆ।
ਚਲੋ ਹੁਣ ਹੁਣ ਆਪਾਂ ਦੋਵੇਂ ਜਣੇ ਕਰੋ। ਚੱਲ ਇੱਥੇ ਆ ਜਾ ਖੁਸ਼। ਚਲੋ।
ਜੈਕ ਦੀ ਕਰੀਏ ਐਕਟਿੰਗ।
ਐ ਕਰਕੇ ਉਹਦਾ ਜੈਕ।
ਇਹ ਹੀ ਹੁੰਦਾ ਹੁੰਦਾ। ਇਧਰ ਆਇਆ ਹੁੰਦਾ ਹੁੰਦਾ, ਵੇਖਿਓ। ਇਹ ਹੀ ਕਰਦਾ ਹੁੰਦਾ।
ਮੁੰਡੇ ਉੱਧਰ ਬੈਠੇ ਆ।
मैं तो पापा हूँ, इस दुनिया का पापा। डालूंगा, डालूंगा, हैं? पापा हूँ मैं तो, पापा। सारी दुनिया का पापा हूँ मैं। भैया, मुझे बचा लो, ये कॉकरोच मुझे बहुत तंग कर रहे हैं। हाँ, कहाँ है, कहाँ है मेरी बंदूक? लेकर आओ आगे।
ਵੈਰੀ ਗੁੱਡ, ਇੰਨਾ ਘੈਂਟ।
ਇਹ ਜ਼ਿਆਦਾ ਵਧੀਆ ਕਰਦਾ ਫਿਰ। मेरी बंदूक कहाँ है? ए कॉकरोच, मार डालूंगा। नहीं, आ नहीं बनी गल। आज तो इन कॉकरोचों की खैर नहीं है। हाँ, तोड़ डालूंगा, फोड़ डालूंगा। भैया, उस बिल में छुपे हुए हैं वो। हाँ, उनके पास AK-47 है। कोई बात नहीं, हमारे पास टैंक है। हाँ हाँ।
ਵੈਰੀ ਗੁੱਡ, ਬਹੁਤ।
ਖੁਸ਼, ਕੀ ਕਰਦਾ ਪਿਆ ਹੈ? ਕੀ ਹੋ ਗਿਆ?
See this.
O.
See this.
ਇਹ ਕੀ ਆ? ਖੂਨ।
Blood, blood, blood. ਪਤਾ ਨਹੀਂ ਕਿਵੇਂ ਪੈਰ ਵਾਲੀ ਹੈ।
ਕੀ ਹੋ ਗਿਆ?
ਪਤਾ ਨਹੀਂ।
ਵਾਹਵਾ ਹੀ ਵੱਜ ਗਿਆ ਨਾ ਪੈਰ ਦੇ ਉੱਤੇ।
ਉਹ ਤਾਂ ਖੂਨ ਆਈ ਜਾਂਦਾ ਜੋ ਸਟਾਰਟ ਕਰਦਾ ਉਹਦੇ ਹੋਣ ਲੱਗ ਪੈਂਦਾ।
ਬੰਦ ਕਰ ਇੱਕ ਵਾਰੀ ਪਾਣੀ। ਪਾਣੀ ਬੰਦ ਕਰ, ਨਾ ਨੱਪ। ਉਰੇ ਆ, ਬਾਹਰ ਆ, ਪੱਟੀ ਲਾ ਦਿੰਨੇ ਆ।
ਪੱਟੀ ਦੋ, ਮੈਂ ਆਪੇ ਲਾ ਦਿੰਦਾ।
ਆ ਜਾ ਬਾਹਰ ਤੂੰ, ਇੱਕ ਵਾਰੀ ਬਾਹਰ ਤਾਂ ਆ ਬਾਥਰੂਮ ਤੋਂ।
ਖੁਸ਼, ਤੇਰਾ ਖੂਨ ਵੇ ਕਿੰਨਾ ਸੰਘਣਾ ਏ।
ਪਤਲਾ ਜਿਹਾ ਹੈਗਾ। ਹਾਂ ਓਏ।
ਗਧਾ ਜਿਹਾ। ਇੱਧਰ ਆ।
ਉਹ ਮੇਰੀ ਚੱਪਲ ਵੇਖੋ।
ਕਿੰਨਾ ਖੂਨ ਨਿਕਲ ਗਿਆ।
ਵੱਜਿਆ ਕੀ ਆ, ਮੈਨੂੰ ਇਹ ਦੱਸ।
ਉਹ ਐਵੇਂ ਮਾਰਿਆ ਬੂਹੇ ਨੂੰ ਪੈਰ ਐਂ ਕਰਕੇ ਬੰਦ ਕਰਨ ਲਈ। ਉਹ ਵੱਜ ਗਿਆ।
ਤੇ ਬੂਹੇ ਨੇ ਤੈਨੂੰ ਬੈਕ ਚ ਪੇੜ ਮਾਰੀ ਹੈ ਨਾ, ਹੁਣ ਲੱਗਿਆ ਪਤਾ ਵੀ ਹੱਥ।
ਦੋ ਟਾਕੀ ਦੋ ਯਾਰ।
ਆ ਚੱਪਲ ਧੋ ਲਾ ਤੇ ਚੱਪਲ ਪਾ ਲਾ। ਨਹੀਂ, ਹੁਣ ਰੁਕ ਗਿਆ ਖੂਨ ਮੈਨੂੰ ਲੱਗਦਾ। ਰੁਕ ਗਿਆ ਕੁਛ।
ਵੱਲ ਲਈਏ ਫਿਰ ਵੀ।
ਵਲ ਲੈਨੇ, ਪਹਿਲਾਂ ਆਪਾਂ ਚੱਪਲ ਧੋ ਕੇ ਪਾ। ਧੋ ਲਾ ਚੱਪਲ, ਉਹ ਸਿੰਕ ਚ ਧੋ ਲਾ।
ਕਿੱਥੇ ਚੱਲੇ ਜੇ?
ਭੈਣ, ਮੈਂ ਪੇਕਿਆਂ ਨੂੰ ਚੱਲੀ ਸੌਦਾ ਲੈ ਕੇ। ਮੇਰੇ ਪੇਕਿਆਂ ਦਾ ਸੌਦਾ ਮੁੱਕਾ ਹੈ।
ਓ।
ਤੇ ਮੈਂ ਕਿਹਾ ਪੇਕਿਆਂ ਨੂੰ ਸੌਦਾ ਹੀ ਦੇ ਆਵਾਂ।
ਸਹੀ ਗੱਲ ਆ।
ਹੋਰ ਭੈਣ, ਕਿਸੇ ਨੂੰ ਨਹੀਂ ਫਿਕਰ।
ਉਹ ਸਹੀ ਗੱਲ ਆ, ਫਿਰ ਧੀਆਂ ਨੂੰ ਫਿਕਰ ਹੁੰਦਾ ਨਾ ਫਿਰ।
ਹੋਰ ਕੀ ਕਰੀਏ ਭੈਣ।
ਤੁਸੀਂ ਕਹੋ ਵੀਰ ਮੇਰਾ ਬਾਹਰ ਬੈਠਾ, ਮੈਨੂੰ ਹੀ ਸਾਰੀ ਟੈਨਸ਼ਨ।
ਵਧੀਆ ਸਗੋਂ ਤੇ।
ਮੈਨੂੰ ਟੈਨਸ਼ਨ।
ਟਾਕੀ ਦੋ।
ਕੀ ਪ੍ਰੈਸ ਕਰਨਾ।
ਮਾਰ ਗਿਆ ਗੇੜਾ। ਇਹਨੂੰ ਇਹ ਵੀ ਪ੍ਰਾਹੁਣੇ ਜਿੰਨਾ ਰਾਸ਼ਨ ਛੱਡ ਕੇ ਗਏ ਮੈਂ ਖਤਮ ਕਰਦਾ।
ਸਹੀ ਗੱਲ ਹੈ।
ਖੁਸ਼ ਨੇ ਉਧਰ ਵੇਖੀ।
ਪਰੌਣਿਆਂ ਨੇ ਤਾਂ ਪਤਾ ਨਹੀਂ ਚੱਕਿਆ ਵੀ ਕਿ ਨਹੀਂ ਕੁਛ।
ਕੁਛ ਨੇ ਸਾਰੇ ਚੱਕ ਤੇ।
ਖੁਸ਼ ਨੇ ਚੱਕਤਾ ਸਾਰਾ।
ਸਹੀ ਗੱਲ।
ਸਮੋਸੇ ਵੀ ਵਧੇ ਸੀ, ਚੱਕ ਗਏ। ਆਪਾਂ ਵੀ ਹੁਣ ਆਪਦੀ ਪਸੰਦ ਚੱਕ ਲਈਏ।
ਸਹੀ ਗੱਲ। ਲੈ ਜੀ ਕਿਆ ਵੀ।
ਹੈਂ? ਹਾਂ, ਉਹ ਚੱਕ ਲਾ। ਖਾਣਾ ਭਾਵੇਂ ਇਹਨਾਂ ਨੇ ਹੀ ਆ ਵੀ ਮੈਂ ਕਹਿੰਦੀ ਨਹੀਂ ਵੀ ਸਵੇਰੇ ਖਾ ਲਿਓ ਨਾ, ਸਬਰ ਨਹੀਂ ਆ ਜਿੰਨਾ ਚਿਰ ਖਤਮ ਨਹੀਂ ਕਰਨਾ।
ਸਹੀ ਗੱਲ।
ਬੜੇ ਕਹਿੰਦੇ ਟ੍ਰੇਨ ਟ੍ਰੇਨ ਟ੍ਰੇਨ। ਦੇਖੋ ਗਾਇਸ, ਸਾਡੇ ਸ਼ੀਸ਼ੇ ਵਿੱਚ ਦੀ ਟ੍ਰੇਨ। ਡਰਾਇੰਗ ਰੂਮ ਤੋਂ ਕਿੰਨਾ ਸੋਹਣਾ ਵਿਊ ਆ ਗਾਇਸ। ਇਹ ਸਾਡਾ ਡਰਾਇੰਗ ਰੂਮ ਹੈ ਤੇ ਇੱਥੇ ਸ਼ੀਸ਼ੇ ਦੇ ਵਿੱਚ ਦੀ ਕਿੰਨਾ ਸੋਹਣਾ। ਉਹ ਵੇਖੋ ਖੁਸ਼ ਥੱਲੇ ਸਕੂਟੀ ਚਲਾ ਰਿਹਾ। ਬਾਏ ਬਾਏ ਟ੍ਰੇਨ ਵਾਲਿਆਂ ਨੂੰ ਬਾਏ।